ਚੰਡੀਗੜ੍ਹ ਦੇ ਸੈਕਟਰ 17 ਦੇ ਵਿੱਚ ਸਥਿਤ ਈਡੀ ਦੇ ਦਫ਼ਤਰ ਦੇ ਨੇੜੇ ਵੀਰਵਾਰ ਨੂੰ ਕਾਂਗਰਸ ਪਾਰਟੀ ਦੇ ਨੇਤਾ ਤੇ ਵਰਕਰ ਧਰਨਾ ਦੇਣ ਦੇ ਲਈ ਪਹੁੰਚੇ। ਧਰਨਾ ਦੇਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਇੱਥੇ ਜਦੋਂ ਪਹੁੰਚਦੇ ਨੇ ਤਾਂ ਪੁਲਿਸ ਬਲ ਵੀ ਮੌਕੇ ਤੇ ਤਾਇਨਾਤ ਕਰ ਦਿੱਤਾ ਗਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਪੁਲਿਸ ਅਧਿਕਾਰੀਆਂ ਦੀਆਂ ਗੱਡੀਆਂ ਤੋਂ ਇਲਾਵਾ ਸੀਟੀਯੂ ਦੀਆਂ ਬੱਸਾਂ ਦਾ ਵੀ ਇੰਤਜ਼ਾਮ ਕੀਤਾ ਗਿਆ ਤਾਂ ਕਿ ਲੋੜ ਪੈਣ ਤੇ ਇਸ ਦੀ ਵਰਤੋਂ ਕੀਤੀ ਜਾ ਸਕੇ। ਉੱਥੇ ਦੱਸ ਦਈਏ ਕਿ ਚੰਡੀਗੜ੍ਹ ਕਾਂਗਰਸ ਨੇ ਈਡੀ ਦਫ਼ਤਰ ਦੇ ਨੇੜੇ ਵਿਰੋਧ ਪ੍ਰਦਰਸ਼ਨ ਕਰ ਕੇਂਦਰ ਸਰਕਾਰ ਤੇ ਹਮਲਾ ਬੋਲਿਆ। ਕਾਂਗਰਸ ਪ੍ਰਦੇਸ਼ ਮੈਂਬਰ ਜਿਨ੍ਹਾਂ ਦਾ ਕਹਿਣਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਲੋਕਾਂ ਦੇ ਹਿੱਤਾਂ ਦੀ ਗੱਲ ਨਹੀਂ ਕਰਦੀ। ਸੇਬੀ ਦੀ ਮਿਲੀਭੁਗਤ ਦੇ ਨਾਲ ਸਟਾਕ ਟ੍ਰੇਡਿੰਗ ਦੇ ਵਿੱਚ ਚੱਲ ਰਹੇ ਮੈਗਾ ਘੁਟਾਲੇ ਦੇ ਦੋਸ਼ਾਂ ਦੀ ਜਾਂਚ ਦੇ ਲਈ ਜੇਪੀਸੀ ਗਠਿਤ ਕਰਕੇ ਕਾਂਗਰਸ ਦੀ ਮੰਗ ਹੈ ਕਿ ਇਸ ਤੇ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੈ। ਇਸੇ ਦਰਮਿਆਨ ਉਹਨਾਂ ਕਿਹਾ ਕਿ ਪੇਪਰ ਲੀਕ, ਨਵੀਂ ਬਣੀ ਸਰਕਾਰੀ ਇਮਾਰਤਾਂ ਦੀਆਂ ਛੱਤਾਂ ਤੋਂ ਪਾਣੀ ਆਉਣਾ, ਦੇਸ਼ ਦੇ ਵਿੱਚ ਵਾਰ-ਵਾਰ ਸੜਕਾਂ ਤੇ ਪੁਲਾਂ ਦਾ ਗਿਰਨਾ ਅਜਿਹੇ ਕਈ ਮਾਮਲੇ ਸਾਹਮਣੇ ਆ ਰਹੇ ਨੇ। ਇਸ ਨੂੰ ਲੈ ਕੇ ਉਹਨਾਂ ਕਈ ਤਰ੍ਹਾਂ ਦੇ ਸਵਾਲ ਚੁੱਕੇ ਨੇ ਤੇ ਵਿਰੋਧ ਪ੍ਰਦਰਸ਼ਨ ਵੀ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਭਾਜਪਾ ਜਿਹੜੀ ਲੋਕਾਂ ਦੇ ਹਿੱਤਾਂ ਦੀ ਗੱਲ ਨਹੀਂ ਕਰਦੀ ਹੈ।
ਬੈਂਕ ਨੇ ਰਿਪੋਰਟ ਦਿੱਤੀ, ਸੈਬੀ ਨੇ ਕਲੀਨ ਚਿੱਟ ਦਿੱਤੀ ਅਡਾਨੀ ਨੂੰ। ਉਹ ਅਡਾਨੀ ਨੂੰ ਕਿਉਂ ਦਿੱਤੀ? ਕਿਉਂਕਿ ਜਿਹੜੀ ਚੇਅਰਮੈਨ ਹੈ, ਉਹ ਗੁਜਰਾਤ ਨਾਲ ਤਾਲੁਕਾਤ ਹੈ ਉਹਦਾ। ਪਹਿਲਾਂ ਉਹ ਫਾਈਨੈਂਸ਼ੀਅਲ ਮੈਨੇਜਮੈਂਟ ਦੇਖਿਆ ਕਰਦੀ ਸੀ ਪ੍ਰਾਈਵੇਟ ਕੰਪਨੀਆਂ ਦਾ, ਔਰ ਇਹ ਵੀ ਪਤਾ ਲੱਗਿਆ ਕਿ ਕੁਝ ਅਡਾਨੀ ਦੇ ਬ੍ਰਦਰ ਦੀ ਕੰਪਨੀ ਦੇ ਵਿੱਚ ਇਸ ਸੇਬੀ ਦੀ ਚੇਅਰਮੈਨ ਦੇ ਖੁਦ ਆਪਣੇ ਸ਼ੇਅਰ ਹੈ, ਜਿਹੜੇ ਉਹਨੇ ਟ੍ਰਾਂਸਫਰ ਕਰਤੇ ਆਪਦੇ ਘਰ ਵਾਲੇ ਦੇ ਨਾਲ। 2017 ਚ ਬੜੀ ਉਸਤਾਦੀ ਤੇ ਚਲਾਕੀ ਨਾਲ 2017 ਚ ਉਹਨਾਂ ਨੂੰ ਮੈਂਬਰ ਬਣਾਇਆ ਗਿਆ ਸੈਬੀ ਦਾ, ਔਰ ਉਸ ਤੋਂ 3 ਸਾਲ ਬਾਅਦ ਚੇਅਰਮੈਨ ਸੈਬੀ ਬਣਾ ਦਿੱਤੀ ਗਈ। ਔਰ ਚੇਅਰਮੈਨ ਸੈਬੀ ਅਡਾਨੀ ਦੀ EMPLOYE ਹੈ, ਸ਼ੇਅਰ ਕੰਪਨੀ ਦੀ ਹੋਲਡਰ ਹੈ, ਕਨਫਲਿਕਟ ਆਫ ਇੰਟਰਸਟ ਹੈ। ਇਸ ਕਰਕੇ ਅਸੀਂ ਉਹਨਾਂ ਅਸਤੀਫਾ ਮੰਗਦੇ ਹਾਂ, ਜੁਆਇੰਟ ਪਾਰਲੀਮੈਂਟ ਕਮੇਟੀ ਮੰਗਦੇ ਹਾਂ। ਇਹ ਕਰੋੜਾਂ ਰੁਪਇਆ, 30 ਲੱਖ ਕਰੋੜ ਰੁਪਏ ਦਾ ਆਮ ਲੋਕਾਂ ਨੂੰ ਨੁਕਸਾਨ ਹੋਇਆ ਹੈ। ਸ਼ੈਲ ਕੰਪਨੀਆਂ ਜਦੋਂ ਇਨਵੈਸਟ ਕਰਦੀਆਂ, ਉਦੋਂ ਜਨਤਾ ਵੇਖਦੀ ਹੈ ਕਿ ਸ਼ੇਅਰ ਮਾਰਕੀਟ ਉੱਤੇ ਜਾ ਰਹੀ ਹੈ। ਜਦੋਂ ਸ਼ੇਅਰ ਮਾਰਕੀਟ ਉੱਤੇ ਜਾਂਦੀ ਹੈ, ਫਿਰ ਆਮ ਲੋਕ ਪੈਸਾ ਇਨਵੈਸਟ ਕਰਦੇ। 30 ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀ, 59% ਜਿਹੜਾ ਸ਼ੇਅਰ ਡਾਊਨ ਹੋਇਆ ਸੀ, ਉਹ ਜਨਤਾ ਦਾ ਪੈਸਾ ਹੈ। ਸੋ ਇਸ ਕਰਕੇ ਮਨੀ ਲਾਂਡਰਿੰਗ ਹੈ। ਈਡੀ ਦਾ ਦਫ਼ਤਰ ਘੇਰਨਾ ਹੈ ਤੇ ਗਵਰਨਰ ਨੂੰ ਅਸੀਂ ਮੰਗ ਪੱਤਰ ਦੇਣਾ ਹੈ। ਇਸ ਕਰਕੇ ਅੱਜ ਅਸੀਂ
ਪਰ ਇਸ ਰਿਪੋਰਟ ਨੂੰ ਆਧਾਰਹੀਣ ਦੱਸਿਆ ਜਾ ਰਿਹਾ, ਸੇਬੀ ਕਹਿ ਰਹੀ ਹੈ ਆਧਾਰਹੀਣ ਹੈ, ਬੇਬੁਨਿਆਦ ਦੋਸ਼ ਨੇ।
ਸੇਬੀ ਕੌਣ ਹੈ? ਸੇਬੀ ਚੋਰ ਹੈ। ਸੇਬੀ ਅਡਾਨੀ ਦੀ EMPLOYE ਹੈ। ਜਿਹੜੀ ਚੇਅਰਮੈਨ ਦੇ ਖੁਦ ਸ਼ੇਅਰ ਜਿਹੜੇ ਹੈ ਉਹ ਸ਼ੈਲ ਕੰਪਨੀਆਂ ਦੇ ਹੋਣ ਤੇ ਜਿਹੜੀ ਚੇਅਰਮੈਨ ਖੁਦ ਇਨਵੋਲਵਡ ਹੋਏ, ਇਹ ਕਨਫਲਿਕਟ ਆਫ ਇੰਟਰਸਟ ਹੈ। ਔਰ ਚੇਅਰਮੈਨ ਦੀ ਇੱਕ ਕੰਪਨੀ ਹੈ, ਮੈਂ ਦੱਸੂਗਾ, ਜਿਹੜੀ ਸਿੰਗਾਪੁਰ ਚ ਲਾਂਚ ਹੋਈ ਹੈ, ਜਿਹੜੀਆਂ ਫਾਈਨੈਂਸ਼ੀਅਲੀ ਕਿਸੇ ਪ੍ਰਕਾਰ ਦੀ ਕੋਈ ਵੀ ਰਿਪੋਰਟ ਦੇਣ ਤੋਂ ਸਿੰਗਾਪੁਰ ਗਵਰਨਮੈਂਟ ਨੇ ਇਨਕਾਰ ਕਰਤਾ, ਜਿਹਦੇ ਚ 99% ਸੈਬੀ ਦੀ ਓਨਰ ਜਿਹੜੀ ਭੁੱਚ ਹੈ, ਉਹਦਾ ਹਿੱਸਾ ਹੈ, ਓਨਰ ਹੈ। ਸੋ ਇਹ ਕਨਫਲਿਕਟ ਆਫ ਇੰਟਰਸਟ ਬਣਦਾ ਹੈ। ਇੱਕ ਤੁਸੀਂ ਸੈਬੀ ਦੀ ਜਿਹੜਾ ਬੰਦਾ ਖੁਦ ਇਰੈਗੂਲਰਿਟੀਜ਼ ਕਰ ਰਿਹਾ ਹੈ, ਉਹ ਸੈਬੀ ਦਾ ਚੇਅਰਮੈਨ ਕਿਵੇਂ ਹੋ ਸਕਦਾ? ਸੋ ਇਸ ਕਰਕੇ ਸਾਡਾ ਧਰਨਾ ਹੈ ਇਹ ਆਮ ਜਨਤਾ ਨਾਲ, ਦੇਸ਼ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਜਿਹੜੇ ਸ਼ੇਅਰ ਮਾਰਕੀਟ 'ਚ ਇਨਵੋਲਵਡ ਹੈ, ਜਿਹੜੇ ਆਪਦੀ ਕਮਾਈ ਦਾ ਪੈਸਾ ਥੋੜਾ ਥੋੜਾ ਜੋੜ ਕੇ ਸ਼ੇਅਰ ਦੇ ਵਿੱਚ ਲਾਉਂਦੇ ਆ, ਇਹ ਉਹਨਾਂ ਨਾਲ ਧਾਂਦਲੀ ਤੇ ਧੱਕਾ ਹੈ। ਔਰ ਅਸੀਂ ਇਹਦੀ ਇਨਕੁਆਇਰੀ ਮੰਗਦੇ ਹਾਂ।
ਅਸੀਂ ਚਾਹੁੰਦੇ ਹਾਂ ਕਿ ਈਡੀ ਮਨੀ ਲਾਂਡਰਿੰਗ ਦੇ ਤਹਿਤ ਉਹਨਾਂ ਦੇ ਪਰਚਾ ਦੇ ਕੇ ਇਨਕੁਆਇਰੀ ਕਰੇ, ਨਹੀਂ ਜੁਆਇੰਟ ਪਾਰਲੀਮੈਂਟਰੀ ਕਮੇਟੀ ਇਹਦਾ ਇਹ ਬਣਨੀ ਚਾਹੀਦੀ ਹੈ। ਸਾਡੀ ਮੰਗ ਹੈ, ਰਾਹੁਲ ਗਾਂਧੀ ਦੀ ਮੰਗ।
ਸਾਹਿਬ, ਇੱਕ ਪਾਸੇ ਅੰਤਰਰਾਸ਼ਟਰੀ ਬਾਜ਼ਾਰ ਕੋਲੈਪਸ ਹੋ ਰਿਹਾ ਆ, ਦੂਜੇ ਪਾਸੇ ਅਜਿਹੀਆਂ ਚੀਜ਼ਾਂ ਕੰਪਨੀਆਂ ਚ ਲਾ ਕੇ ਇਹਦੀ ਕੰਪਨੀਆਂ ਦੇ ਸ਼ੇਅਰ।
ਭਾਈ, ਜਿਹੜੇ ਨਿਗਰਾਨੀ ਕਰਨ ਵਾਲੇ ਆ, ਜੇ ਉਹੀ ਮਿਲ ਜਾਣ। ਜੇ ਇਹ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਸੀ, ਅਸੀਂ ਤਾਂ ਚੁੱਪ ਕਰਕੇ ਬਹਿ ਗਏ। ਜਦੋਂ ਅਸੀਂ ਇਨਕੁਆਇਰੀ ਮੰਗ ਰਹੇ ਸੀ, ਯਾਦ ਹੋਣਾ ਹੈ, ਸੁਪਰੀਮ ਕੋਰਟ ਨੇ ਕਹਿਤਾ, ਅਸੀਂ ਸੀਬੀਆਈ ਇਨਕੁਆਇਰੀ ਮੰਗਦੇ ਸੀ, ਉਹਨਾਂ ਨੇ ਕਹਿਤਾ ਕਿ ਨਹੀਂ, ਇਨਕੁਆਇਰੀ ਤਾਂ ਕੇਵਲ ਸੇਬੀ ਕਰੇਗੀ। ਹੁਣ ਸੁਪਰੀਮ ਕੋਰਟ ਦੇ ਦੋ ਤਿੰਨ ਜੱਜਸ ਨੇ ਆ ਕੇ ਪ੍ਰੈਸ ਕਾਨਫਰੰਸ ਕੀਤੀ ਸੀ, ਯਾਦ ਹੋਣਾ ਤੁਹਾਨੂੰ। ਉਹਨਾਂ ਨੇ ਕਿਹਾ ਸੀ ਕਿ ਅਸੀਂ ਬੇਵੱਸ ਹਾਂ, ਅਸੀਂ ਬੇਵੱਸ ਹਾਂ। ਸੋ ਅਸੀਂ ਕਿਹਾ ਸੁਪਰੀਮ ਕੋਰਟ ਦਾ ਜੋ ਫੈਸਲਾ ਹੈ, ਚਲੋ ਸੇਬੀ ਇਨਕੁਆਇਰੀ ਕਰੇਗੀ। ਸਾਨੂੰ ਤਾਂ ਇਹ ਪਤਾ ਹੀ ਹੋਣ ਲੱਗਿਆ ਹਿੰਡਨਬਰਗ ਦੀ ਰਿਪੋਰਟ ਤੋਂ ਕਿ ਸੇਬੀ ਮਿਲੀ ਵੀ ਹੈ। ਸੇਬੀ ਦੀ ਚੇਅਰਮੈਨ 2017 ਚ ਮੈਂਬਰ ਬਣਾਇਆ, ਅਡਾਨੀ ਨੇ ਬਣਾਇਆ, ਫਿਰ ਉਹਨੂੰ ਚੇਅਰਮੈਨ ਬਣਾਇਆ ਤੇ ਫਿਰ ਕਲੀਨ ਚਿੱਟ ਦਵਾਈ ਤੇ ਫਿਰ ਇਹ ਸ਼ੈਲ ਕੰਪਨੀਆਂ ਦੇ ਰਾਹੀਂ ਜਿਹੜਾ ਪੈਸਾ ਆ ਰਿਹਾ ਹੈ, ਇੱਥੋਂ ਪੈਸਾ ਜਾਂਦਾ ਹੈ। ਫੇਕ ਕੰਪਨੀਆਂ ਹੈ, ਜਿਹਦਾ ਸ਼ੇਅਰ 10 ਰੁਪਏ ਦਾ ਹੈ, ਉਹਨੂੰ 20,000 ਕਰੋੜ ਰੁਪਇਆ ਲਾ ਕੇ, ਸ਼ੈਲ ਕੰਪਨੀਆਂ ਬਾਹਰੋਂ ਲਾ ਕੇ ਤੇ ਲੋਕਾਂ ਨੂੰ ਗਰੋਥ ਵਿਖਾ ਦਿੱਤੀ ਜਾਂਦੀ ਹੈ। ਲੋਕ ਵਿਚਾਰੇ ਆਪਦਾ ਪੈਸਾ ਲਾ ਲੈਂਦੇ ਹੈ। ਜਦੋਂ ਪੈਸਾ ਲਾ ਲੈਂਦੇ ਹੈ ਤੇ ਫਿਰ ਉਹ ਵੇਚ ਕੇ ਲੁੱਟ ਕੇ ਲੈ ਜਾਂਦੇ। ਇਸੇ ਕਰਕੇ।